ਵਾਹ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਖੰਨੇ ਦੇ ਵਿੱਚ ਕਾਫੀ ਉਤਸ਼ਾਹ ਨਾਲ ਬਸੰਤ ਮcjਵੀ ਦਾ ਤਿਆਰ ਮਨਾਇਆ ਜਾਂਦਾ ਹੈ ਵੈਸੇ ਤਾਂ ਸਾਡੇ ਵੱਲੋਂ ਪੂਰਾ ਪ੍ਰਬੰਧ ਆ ਅਸੀਂ ਚਾਇਨਾ ਡੋਰ ਨਾ ਤਾਂ ਵਿਕਣ ਦੇਣੀ ਆ ਤੇ ਨਾ ਹੀ ਚਾਇਨਾ ਡੋਰ ਚੱਲਣ ਦੇਣੀ ਆ ਕਿਉਂਕਿ ਚਾਇਨਾ ਡੋਰ ਦੇ ਨਾਲ ਨਾ ਸਿਰ ਪ੍ਰਾਵਰਨ ਨੂੰ ਪੰਛੀਆਂ ਨੂੰ ਜਾਂ ਨੁਕਸਾਨ ਹੁੰਦਾ ਇਹਦੇ ਨਾਲ ਨਾਲ ਜਿਹੜੇ ਲੋਕ ਨੇ ਪਾਸਰਵਾਏ ਨੇ ਜਿਹੜੇ ਸੜਕਾਂ ਦੇ ਲੋਕ ਚੱਲਦੇ ਨੇ ਜਾਂ ਹੋਰ ਪਤੰਗ ਉਡਾਣ ਵੇਲੇ ਇਹ ਜਿਹੜੀ ਡੋਰ ਹੈ ਚਾਈਨਾ ਡੋਰ ਹੈ ਇਹ ਗਲਾਂ ਦੇ ਵਿੱਚ ਇਹ ਅੰਗਾਂ ਦੇ ਉੱਤੇ ਲਿਫਟ ਕੇ ਇਹ ਨੁਕਸਾਨ ਕਰ ਦਿੰਦੀ ਹੈ ਪਹਿਲਾਂ ਵੀ ਦੇਖਣ ਵਿੱਚ ਕਾਫੀ ਆਇਆ ਵੀ ਲੋਕਾਂ ਨੂੰ ਹਸਪੀਟਲਾਈਜ਼ ਵੀ ਕਰਾਉਣਾ ਪੈਂਦਾ ਅਸੀਂ ਚਾਈਨਾ ਡੋਰ ਦੇ ਉੱਤੇ ਤੱਕ ਸਿਕੰਜਾ ਕਸਾਂਗੇ ਪਰਚੇ ਦਵਾਂਗੇ ਉਹਦੇ ਨਾਲ ਨਾਲ ਪ੍ਰੀਕਾਸ਼ਨਰੀ ਤੌਰ ਤੇ ਮੇਰੇ ਤਿੰਨੇ ਹੀ ਐਸ ਐਚਓਜ਼ ਆਪਣੇ ਆਪਣੇ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਵਾਈ ਆ तकरीबन 2 3 3000 ਦੇ ਕਰੀਬ ਅਸੀਂ ਤਾਰ ਦਾ ਤਾਰ ਮੁਹਿਆ ਕਰਾ ਰਹੇ ਹਾਂ ਤਾਂ ਕਿ ਮੋਟਰਸਾਈਕਲ ਜਿਹੜਾ ਵੀ ਆਂਦਾ ਅਸੀਂ ਉਹਨਾਂ ਦੇ ਉੱਤੇ ਫ੍ਰੀ ਆਫ ਕੋਸਟ ਅਸੀਂ ਆਪਣੇ ਵੱਲੋਂ ਇਹ ਤਾਰ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਲਾ ਰਹੇ ਹਾਂ ਤਾਂ ਕਿ ਜਿਹੜੀ ਚਾਈਨਾ ਡੋਰ ਹੈ ਉਹਨਾਂ ਦੇ ਗਲ ਦੇ ਵਿੱਚ ਇਹ ਅਸੀਂ ਕੋਈ ਨੁਕਸਾਨ ਨਾ ਕਰ ਸਕੇ। ਇਹ ਸਰ ਕਿੰਨੀ ਕਿ ਲਾਹੇਵੰਦ ਜਿਹੜੀ ਹੈਗੀ ਹੈ ਸਾਬਤ ਹੋਊਗੀ। ਇਹਦੇ ਕਾਫੀ ਚੰਗੇ ਰਿਜ਼ਲਟ ਨੇ ਜੀ ਜੇ ਅਸੀਂ ਬਿਲਕੁਲ ਮਕੈਨਿਕ ਬੁਲਾਇਆ ਹੋਇਆ ਜੀ ਮਕੈਨਿਕ ਤੋਂ ਅਸੀਂ ਤਾਰਾਂ ਲਵਾ ਰਹੇ ਹਾਂ ਇਹਦੇ ਵਿੱਚ ਸਪੈਸ਼ਲੀ ਤਾਂ ਜਿਵੇਂ ਗਲ ਦੇ ਵਿੱਚ ਉਲਝਣਦੀ ਹੈ ਨਾ ਡੋਰ ਉੱਥੇ ਜਾ ਕੇ ਉਹਦੀ ਜਾਨ ਨੂੰ ਖਤਰਾ ਪੈ ਜਾਂਦਾ ਤੇ ਇਹ ਅਸੀਂ ਉਹਦੇ ਉੱਤੇ ਤਾਰ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਲਾ ਰਹੇ ਹਾਂ ਉਹਦੇ ਸਿਰ ਤੱਕ ਉਹ ਕਵਰ ਕਰੇਗੀ ਤਾਰ। ਅੱਜ ਸਾਡੇ ਖੰਨਾ ਦੇ ਜਨਕੀ ਪੰਜਾਬ ਪੁਲਿਸ ਦਾ ਬਹੁਤ ਬੜਾ ਉਪਰਾਲਾ ਚੱਲ ਰਿਹਾ ਵਾ ਜੋ ਕਿ ਅੱਜ ਕੱਲ ਜਿਹੜੀਆਂ ਡੋਰਾ ਨੇ ਬਹੁਤ ਜਾਨਾ ਜਾਂਦੀਆਂ ਨੇ ਚਾਈਨਾ ਡੋਰਾ ਨਾਲ ਤੇ ਅੱਜ ਇਹਨਾਂ ਨੇ ਮਹਿੰਮ ਚਲਾਈ ਆਵਾ 3000 4000 ਤਾਰ ਦਾ ਅਰੇਂਜਮੈਂਟ ਕੀਤਾ ਵਾ ਜਾਨ ਬਚਾਉਣ ਦੀ ਜਨਕੀ ਸਭ ਤੋਂ ਬੜੀ ਬੰਦੇ ਦੀ ਜਾਨ ਦਾ ਜ਼ਰੂਰੀ ਆ ਜਿਹੜੀ ਜਿਹਨਾਂ ਨੇ ਅੱਜ ਬਹੁਤ ਬੜਾ ਕੰਮ ਕੀਤਾ ਵਾ ਉਪਰਾਲਾ ਇਹ ਬੇਦੀਦ ਕਰਕੇ ਬੱਚਿਆਂ ਦੀ ਜਾਨ ਬਚੇ ਬੰਦਿਆਂ ਦੀ ਜਾਨ ਬਚੇ ਆਤਾਰ ਲਾ ਕੇ ਸੇਫਟੀ ਆ ਜੀ ਇਸ ਕਰਕੇ ਜੀ ਸਾਰੇ ਆਪਣਾ ਧਿਆਨ ਰੱਖੋ ਬਾਅਦ ਤੋਂ ਬਾਅਦ ਆ ਬੰਦੇ ਤਾਰ ਲਾਓ ਤੇ ਪੰਜਾਬ ਪੁਸ ਦਾ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਹਾਂ ਸਾਰਿਆਂ ਨੂੰ ਮੈਸੇਜ ਆਈ ਪੂਰੇ ਸ਼ਹਿਰ ਦੇ ਵਿੱਚ ਜੀ ਪੂਰੇ ਪੰਜਾਬ ਦੇ ਵਿੱਚ ਵੀ ਸਭ ਤੋਂ ਬਾਅਦ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ ਪੁਸ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਆਹ ਤਾਰਾਂ ਲਾ ਕੇ ਜੀ ਸਾਰਿਆਂ ਦੀ ਜਾਨ ਬਚੀ ਜੀ ਕੀ ਨਾਮ ਹੈ ਜੀ ਤੁਹਾਡਾ ਮੈਂ ਪੰਡਿਤ ਰਿਸ਼ੀ ਦੇ ਸ਼ਾਸਤਰੀ ਕਮ ਕਾਟੀ ਬ੍ਰਾਹਮਣ ਸਭਾ ਪ੍ਰਧਾਨ ਬਹੁਤ ਵਧੀਆ ਪ੍ਰਬਾਲਾ ਹੈ ਜੀ ਜੇ ਟਾਈਮ ਤੋਂ ਪਹਿਲਾਂ ਹੁਣ ਦੇਖੋ ਆ ਲੋੜੀ ਆਣ ਆਲੀ ਇਹਦੇ ਚ ਲੋਕ ਬੜੇ ਪਤੰਗ ਉਡਾਉਂਦੇ ਆ ਪਿਛਲੇ ਸਾਲ ਵੀ ਸਮਰਾਲਾ ਰੋਡ ਤੇ ਇੱਕ ਬੰਦੇ ਦਾ ਇਦਾਂ ਹੀ ਚਾਈਨਾ ਡੋਰ ਨਾਲ ਸਿਰ ਵੱਟਿਆ ਗਿਆ ਸੀਗਾ ਬਹੁਤ ਵਧੀਆ ਕੰਮ ਹੈ ਕਰਨਾ ਚਾਹੀਦਾ ਹੈ ਟਾਈਮ ਸਿਰ ਦੇਖੋ ਪ੍ਰਸ਼ਾਸਨ ਜਾਗਰਿਤ ਹੋਈ ਹੈ ਤਾਂ ਬਹੁਤ ਬੰਦਿਆਂ ਦੀ ਜਾਨ ਬਚ ਸਕਦਾ ਹੈ ਇਹਨਾਂ ਦਾ ਹੀ ਬਹੁਤ ਵਧੀਆ ਪ੍ਰਬਾਲਾ ਕੀਤਾ ਹੀ ਇਹਨਾਂ ਨੇ ਬਹੁਤ ਸਾਰੇ ਨੇ ਜੀ ਠੀਕ ਹੈ ਜੀ ਤੇ ਇਹਦੇ ਨਾਲ ਜੀ ਗੱਲ ਆ ਨਹੀਂ ਹੁੰਦਾ ਜੀ ਠੀਕ ਆ ਜੀ ਤੇਈ ਥੈਂਕ ਯੂ ਜੀ ਇਹਨਾਂ ਦਾ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ ਹਾਂਜੀ ਮੇਰਾ ਨਾਮ ਜੀ ਬਲਜੀਤ ਸਿੰਘ ਰੂਪੀ ਆ ਜੀ ਅੱਛਾ ਕੀ ਕਹਣਾ ਤੇ ਮੇਰੀ ਵਰਕਸ਼ਾਪ ਹੈਗੀ ਕਰਤਾਰਨਗਰ ਚ ਇਹ ਖੰਨਾ ਪੁਲਿਸ ਵੱਲੋਂ ਡੀਐਸਪੀ ਸਾਹਿਬ ਜੀ ਨੇ ਇੱਕ ਸਾਨੂੰ ਆਰਡਰ ਦਿੱਤਾ ਇਹਦਾ ਤਾਰ ਦਾ ਇਹ ਬਹੁਤ ਵਧੀਆ ਚੀਜ਼ ਆ ਜੀ ਬਣਾਉਣ ਵਾਸਤੇ ਇਹਨੂੰ ਤਕਰੀਬਨ ਇੱਕ ਪੀਸ ਦੇ ਉੱਤੇ ਆ ਜਾਂਦਾ 1.5 ਤੋਂ 200 ਰੁਪਏ ਦਾ ਖਰਚਾ ਆ ਜਾਂਦਾ ਜੀ ਇਹ ਸਾਰਾ ਖੰਨਾ ਪੁਲਿਸ ਕਰ ਰਹੀ ਹੈ ਜੀ ਬਹੁਤ ਵਧੀਆ ਕਿਸੇ ਦਾ ਗਲ ਕੋਲ ਵੱਢਣ ਤੋਂ ਚਾਇਨਾ ਡੋਰ ਦੇਖੋ ਵੈਸੇ ਤਾਂ 베ਚਣੀ ਹੋਣੀ ਚਾਹੀਦੀ बिकਣੀ ਹੋਣੀ ਚਾਹੀਦੀ ਜਦੋਂ ਫੇਰ ਵੀ ਕੋਈ ਚੋਰੀ ਛਿਪੇ 베ਚਦਾ ਕਿਸੇ ਦਾ ਕੋਈ ਪੁਲ ਦੇ ਉੱਤੇ ਜਾਂਦਾ ਜਾਂ ਕੋਈ ਵੀ ਸੜਕ ਤੇ ਜਾਂਦਾ ਕਿਸੇ ਦੇ ਗਲ ਦੇ ਵਿੱਚ ਲੱਗ ਕੇ ਉਹਦਾ ਨੁਕਸਾਨ ਨਾ ਹੋਵੇ ਉਹ ਤੋਂ ਸੁਰੱਖਿਆ ਇਹ ਬਹੁਤ ਵਧੀਆ ਚੀਜ਼ ਆਈ ਸਰ ਹਰ ਇੱਕ ਨੂੰ ਲਗਾਉਣੀ ਚਾਹੀਦੀ ਹੈ ਜੀ ਦੇਖੋ ਫ੍ਰੀ ਲੱਗਦੀ ਹੈ ਜੀ ਕੋਈ ਫ੍ਰੀ ਦੇ ਵਿੱਚ ਕਿਹੜਾ ਕੋਈ ਪੈਸਾ ਲੱਗਦਾ ਜੀ ਧੰਨਵਾਦ